ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ Punjab ਦੇ ਜਿਹੜੇ ਕਈ ਕਿਸਾਨ ਆਗੂ ਨੇ, ਉਹ ਕਿਸਾਨ ਆਗੂ ਵੱਡੇ ਤਾਕਤਵਰ ਨੇ। ਤਾਕਤਵਰ ਇਸ ਕਰਕੇ ਨੇ ਕਿਉਂਕਿ ਮਾਸ ਲੈਵਲ ਦੇ ਉੱਪਰ ਲੋਕਾਂ ਦੀ ਸਪੋਰਟ ਬੜੀ ਵੱਡੀ ਹੈ ਨਾ ਕਿਸਾਨ ਆਗੂਆਂ ਨੂੰ। ਸਭ ਤੋਂ ਪਹਿਲਾਂ ਤੁਸੀਂ ਦੇਖੋ ਕਿ ਜੋਗਿੰਦਰ ਸਿੰਘ ਉਗਰਾਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਰਤਾ ਧਰਤਾ ਨੇ, ਪ੍ਰਧਾਨ ਨੇ। ਉਹਨਾਂ ਦੇ ਨਾਲ ਬੇਸ਼ੱਕ ਰੂਪ ਸਿੰਘ ਛੰਨਾ ਹੋਰੀ ਹੋ ਗਏ, ਸੁਖਦੇਵ ਸਿੰਘ ਕੁਕਰੀ ਕਲਾਂ ਹੋ ਗਏ, ਜਾਂ ਫਿਰ ਝੰਡਾ ਸਿੰਘ ਜੇਠੂਕੇ ਹੋ ਗਏ, ਜਗਤਾਰ ਸਿੰਘ ਕਾਲਾ ਝਾੜ ਹੋ ਗਏ, ਜਾਂ ਖੁਦ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਪ੍ਰਧਾਨ ਨੇ ਸਿੱਧੂਪੁਰ ਯੂਨੀਅਨ ਦੇ। ਇਹ ਇੱਕ ਵੱਡੀ ਜਥੇਬੰਦੀ ਹੈ Punjab ਦੀ, ਹਰਿਆਣਾ ਦੀ, ਦੇਸ਼ ਦੀ ਕਹਿ ਲਓ। ਇੱਕ ਭਾਰਤੀ ਕਿਸਾਨ ਯੂਨੀਅਨ ਏਕਤਾ ਇੱਕ ਵੱਡੀ ਕਿਸਾਨ ਜਥੇਬੰਦੀ ਹੈ ਕਿਉਂਕਿ ਇਸ ਦੀ ਜਿਹੜੀ ਮੈਂਬਰਸ਼ਿਪ ਹੈ ਲੱਖਾਂ ਦੇ ਵਿੱਚ ਹੈ। ਇਸ ਉਗਰਾਹਾਂ ਜਥੇਬੰਦੀ ਦੇ ਵਿੱਚ ਜਿਹੜੇ ਲੋਕ ਨੇ, ਜੇਕਰ ਮੈਂ ਪਿੰਡ ਵਾਲੀ ਭਾਸ਼ਾ 'ਚ ਕਹਾਂ ਤਾਂ ਲੋਕ ਬੜੇ ਨੇ। ਬੜੀ ਮਜ਼ਬੂਤ ਇਹ ਜਥੇਬੰਦੀ ਹੈ ਤੇ ਲੜਦੀ ਵੀ ਹਿੱਕ ਡਾਹ ਕੇ ਹੈ, ਲੜਦੀ ਹੈ, ਮਰਦੀ ਹੈ, ਖੜਦੀ ਹੈ। ਇਹ ਜਥੇਬੰਦੀ ਵੱਡੀ ਇੱਕ ਜਥੇਬੰਦੀ ਹੈ। ਇਸ ਤੋਂ ਇਲਾਵਾ ਬਲਵੀਰ ਸਿੰਘ ਰਾਜੇਵਾਲ ਹੋਰੀ, ਉਹ ਵੀ ਵੱਡੇ ਕਿਸਾਨ ਲੀਡਰ ਨੇ, ਵੱਡੀ ਉਹਨਾਂ ਦੀ ਜਥੇਬੰਦੀ ਹੈ, ਪੜ੍ਹੇ ਲਿਖੇ ਇੱਕ ਇਹੋ ਇਨਸਾਨ ਨੇ। ਤੇ ਇਸ ਤੋਂ ਇਲਾਵਾ ਹੋਰ ਵੀ ਕਿੰਨੇ SKM ਦੇ ਵਿੱਚ ਆਗੂ ਨੇ। ਤਾਂ Punjab ਦੇ ਲੋਕ ਸਵਾਲ ਕਰਦੇ ਨੇ ਕਿ ਆਖਰ ਇਹ ਜਿਹੜੇ ਕਿਸਾਨ ਨੇ ਸਾਰੇ ਇਕੱਠੇ ਕਿਉਂ ਨਹੀਂ ਹੁੰਦੇ? ਇੱਕ ਪਾਸੇ ਜਿੱਥੇ ਖਨੌਰੀ ਦੇ ਵਿੱਚ ਧਰਨਾ ਚੱਲ ਰਿਹਾ, ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਵੱਡੇ ਕਿਸਾਨ ਆਗੂ ਨੇ, ਵੱਡੀ ਉਹਨਾਂ ਦੀ ਜਥੇਬੰਦੀ ਹੈ, ਜਗਜੀਤ ਸਿੰਘ ਡੱਲੇਵਾਲ ਵੀ ਮਰਨ ਵਰਤ ਤੇ ਬੈਠੇ ਨੇ, 2 ਮਹੀਨੇ ਦਾ ਤਕਰੀਬਨ ਉਹਨਾਂ ਨੂੰ ਸਮਾਂ ਹੋਣ ਵਾਲਾ। ਦੂਜੇ ਪਾਸੇ ਸ਼ੰਭੂ ਬਾਰਡਰ ਕਿਸਾਨ ਬੈਠੇ ਨੇ ਤੇ ਹੁਣ ਫਿਰ ਕਿਸਾਨਾਂ ਨੇ ਐਲਾਨ ਕੀਤਾ ਕਿ ਅਸੀਂ 21 ਤਰੀਕ ਨੂੰ 101 ਦਾ ਜਿਹੜਾ ਜਥਾ, ਉਹ ਜਥਾ ਸਾਡਾ ਦਿੱਲੀ ਰਵਾਨਾ ਹੋਊਗਾ, ਪੈਦਲ ਮਾਰਚ ਕਰੂਗਾ। ਕਹਿ ਰਹੇ ਨੇ ਕਿ ਸਾਨੂੰ ਦਿੱਲੀ ਜਾਣ ਦਿਓ ਜਾਂ ਫਿਰ ਸਰਕਾਰ ਕੋਈ ਮੀਟਿੰਗ ਦੇ ਲਈ ਸੱਦਾ ਭੇਜੇ। ਸਰਕਾਰ ਮੀਟਿੰਗ ਦੇ ਲਈ ਕੋਈ ਸੱਦਾ ਨਹੀਂ ਭੇਜ ਰਹੀ। ਜਿਹੜੀ ਮੀਟਿੰਗਾਂ ਹੋਈਆਂ ਸੀ ਉਹ ਮੀਟਿੰਗਾਂ ਬੇਸਿੱਟਾ ਰਹੀਆਂ। ਦੂਜੇ ਪਾਸੇ SKM ਤੇ SKM non political ਤੇ KMM ਜਿਹੜੇ ਤਿੰਨ ਫੋਰਮ ਨੇ, ਇਹਨਾਂ ਦੀ ਵੀ ਆਪਸ ਦੇ ਵਿੱਚ ਮੀਟਿੰਗਾਂ ਹੁੰਦੀਆਂ ਨੇ, ਪਰ ਮੀਟਿੰਗਾਂ ਜੇਕਰ ਮੈਂ ਆਪਣੀ ਭਾਸ਼ਾ ਦੇ ਵਿੱਚ ਕਹਾਂ, ਮੈਨੂੰ ਲੱਗਦਾ ਕਿ ਬੇਸਿੱਟਾ ਹੀ ਰਹਿੰਦੀਆਂ ਨੇ। ਕਿਹਾ ਜਾਂਦਾ ਕਿ ਇਹਨਾਂ ਮੀਟਿੰਗਾਂ ਦੇ ਵਿੱਚ ਜਿਹੜਾ ਯਤਨ ਹੈ ਉਹ ਯਤਨ ਏਕੇ ਦਾ ਹੁੰਦਾ, ਉਹ ਯਤਨ ਗੱਲਬਾਤ ਦਾ ਹੁੰਦਾ। ਪਰ ਤੁਸੀਂ ਦੇਖੋ ਕਿ ਇਹੋ ਜਿਹਾ ਕਿਹੜਾ ਉਹ ਏਕਾ, ਐਡਾ ਕਿੱਡਾ ਕੁ ਵੱਡਾ ਇਹ ਕੰਮ ਹੈ, ਜੇਕਰ ਕਿਸਾਨ ਜਥੇਬੰਦੀਆਂ ਨੇ ਏਕਾ ਕਰਨਾ ਵੀ ਤਾਂ ਏਕਾ ਆਖਰ ਹੋ ਕਿਉਂ ਨਹੀਂ ਸਕਦਾ? ਇੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜਾ ਤਿਲ ਤਿਲ ਮਰ ਰਿਹਾ, ਪਲ ਪਲ ਜਿਹਦੀ ਜਾਨ ਜਾ ਰਹੀ ਹੈ, ਜਿਹਦੇ ਸਰੀਰ ਇੱਕ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਿਆ, ਹੱਡੀਆਂ ਦਾ ਢਾਂਚਾ ਜਿਹਦਾ ਸਰੀਰ ਬਣ ਕੇ ਰਹਿ ਗਿਆ, ਉਹਦੇ ਲਈ ਨਾ ਤਾਂ ਕੇਂਦਰ ਸਰਕਾਰ ਕਿਸੇ ਤਰੀਕੇ ਦੇ ਨਾਲ ਮੈਨੂੰ ਲੱਗਦਾ ਕਿ ਸੀਰੀਅਸ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੀ ਲਗਾਤਾਰ ਪਾਤੜਾਂ ਦੇ ਵਿੱਚ ਆਪਣੀ ਮੀਟਿੰਗ ਤਾਂ ਕਰਦੀਆਂ ਨੇ, ਪਰ ਉਸ ਤੋਂ ਅੱਗੇ ਦੀ ਕੋਈ ਗੱਲ ਨਹੀਂ ਤੁਰਦੀ। ਹਾਲਾਂਕਿ ਅੰਦਰ ਦਾ ਕੀ ਮਾਮਲਾ, ਕੀ ਜਗਜੀਤ ਸਿੰਘ ਡੱਲੇਵਾਲ ਨਹੀਂ ਏਕਾ ਚਾਹੁੰਦੇ, ਕੀ ਕਾਕਾ ਸਿੰਘ ਕੋਟੜਾ ਏਕਾ ਨਹੀਂ ਚਾਹੁੰਦੇ, ਕੀ ਸਰਵਣ ਸਿੰਘ ਪੰਧੇਰ ਏਕਾ ਨਹੀਂ ਚਾਹੁੰਦੇ? ਕਿਉਂਕਿ ਦੂਜਾ ਜਿਹੜਾ SKM ਹੈ ਜਿਹਦੀ ਮੈਂ ਗੱਲ ਕਰ ਰਿਹਾ, SKM ਵੱਡੇ ਵਾਲਾ, ਇਹ ਕਹਿੰਦੇ, ਮਤਲਬ ਕਹਿੰਦੇ ਕਿ ਮੀਡੀਆ ਦੇ ਸਾਹਮਣੇ ਹੈ ਸਾਰਾ ਕੁਛ। ਇੱਕ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਜਾਂਦੇ ਨੇ। ਏਕੇ ਦਾ ਮਤਾ ਲੈ ਕੇ ਪਹਿਲਾਂ ਬਲਵੀਰ ਸਿੰਘ ਰਾਜੇਵਾਲ, ਜਗਜੀਤ ਸਿੰਘ ਡੱਲੇਵਾਲ, ਡਾਕਟਰ ਦਰਸ਼ਨਪਾਲ, ਇਹ ਸਾਰੇ ਕਿਸਾਨ ਆਗੂ ਖਨੌਰੀ ਬਾਰਡਰ ਜਾਂਦੇ ਨੇ। ਖਨੌਰੀ ਬਾਰਡਰ ਜਿਹੜਾ ਏਕੇ ਦਾ ਮਤਾ, ਉਹ ਮਤਾ ਦੇ ਕੇ ਆਉਂਦੇ ਨੇ। ਨਾਲ ਦੀ ਨਾਲ ਉਸੇ ਦਿਨ ਸ਼ੰਭੂ ਬਾਰਡਰ ਸ਼ਾਮ ਨੂੰ ਪਹੁੰਚਦੇ ਨੇ ਕਿਸਾਨ ਆਗੂ ਏਕੇ ਦਾ ਮਤਾ ਲੈ ਕੇ, ਪਰ ਉਸ ਤੋਂ ਬਾਅਦ ਵੀ ਕੋਈ ਏਕੇ ਦੀ ਅੱਗੇ ਗੱਲ ਨਹੀਂ ਤੁਰਦੀ। ਠੀਕ ਹੈ, ਕਿਹਾ ਜਾਂਦਾ ਕਿ ਸਟੈਪ ਬਾਏ ਸਟੈਪ ਅਸੀਂ ਅੱਗੇ ਵਧ ਰਹੇ ਹਾਂ, ਸਟੈਪ ਬਾਏ ਸਟੈਪ ਕਿਸਾਨ ਜਥੇਬੰਦੀਆਂ ਵੀ ਅੱਗੇ ਵਧ ਰਹੀਆਂ ਨੇ। ਜੇਕਰ ਮੈਂ ਬੜੇ ਸਾਫ਼ ਤੇ ਸਪਸ਼ਟ ਤੌਰ ਦੇ ਉੱਪਰ ਕਹਾਂ, ਸਟੈਪ ਬਾਏ ਸਟੈਪ ਜਗਜੀਤ ਡੱਲੇਵਾਲ ਵੱਲ ਮੌਤ ਵੀ ਵੱਧ ਰਹੀ ਹੈ। ਜੇਕਰ ਸਮੇਂ ਦੇ ਰਹਿੰਦਿਆਂ ਕੋਈ ਫੈਸਲਾ ਜਿਹੜਾ ਉਹ ਫੈਸਲਾ ਨਹੀਂ ਲਿਆ ਗਿਆ, ਇੱਕ ਵੱਡੀ ਕੋਈ ਅਣਹੋਣੀ ਵਾਪਰ ਸਕਦੀ ਹੈ। ਅੱਜ ਵੀ ਜਿਹੜੀ ਪਾਤੜਾਂ ਦੇ ਵਿੱਚ ਮੀਟਿੰਗ ਹੋਈ, ਇਸ ਮੀਟਿੰਗ ਨੂੰ ਸੁਣਨ ਤੋਂ ਬਾਅਦ ਹੀ ਮੈਂ ਤੁਹਾਡੇ ਨਾਲ ਰਾਬਤਾ ਬਣਾ ਰਿਹਾ ਹਾਂ। ਮੀਟਿੰਗ ਖਤਮ ਹੁੰਦੀ ਹੈ, ਜਗਜੀਤ ਸਿੰਘ ਡੱਲੇਵਾਲ, ਮਤਲਬ ਡੱਲੇਵਾਲ ਸਾਹਿਬ ਹੋਰਾਂ ਜਾਂ ਪੰਧੇਰ ਹੋਰਾਂ ਦੇ ਗਰੁੱਪ ਨਾਲ ਏਕੇ ਦੀ ਗੱਲ ਚੱਲਦੀ ਹੈ ਤੇ ਉਹਦੇ 'ਚ ਵੀ ਐਂ ਕਹਿ ਲਓ ਕਿ ਦੋ ਕਦਮ ਕਿਸਾਨ ਹੀ ਅੱਗੇ ਵਧੇ ਨੇ। ਫਿਲਹਾਲ ਹਜੇ ਜੱਫੀਆਂ ਨਹੀਂ ਪਈਆਂ, ਕਿਸੇ ਇੱਕ ਮੰਚ ਦੇ ਉੱਪਰ ਸਾਂਝੇ ਇਕੱਠੇ ਹੋ ਕੇ ਲੜਨ ਦਾ ਫਿਲਹਾਲ ਵਿਚਾਰ ਹਜੇ ਕੋਈ ਨਹੀਂ ਬਣਿਆ। ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਉਹਨਾਂ ਦਾ ਕੋਈ ਉਦੋਂ ਫੈਸਲਾ ਲੈਣ ਦੇ ਲਈ ਉੱਥੇ ਵੀ ਹਜੇ ਕੁਛ ਨਹੀਂ ਹੋਇਆ ਹੈਗਾ। ਹਜੇ ਫਿਲਹਾਲ ਕਿਸਾਨ ਜਥੇਬੰਦੀਆਂ ਦੀ ਜਿਹੜੀ ਅੱਜ ਵਾਲੀ ਮੀਟਿੰਗ ਹੈ, ਉਹ ਮੀਟਿੰਗ ਵੀ ਉੱਥੇ ਹੀ ਖੜ੍ਹੀ ਹੈ। ਏਕੇ ਤੋਂ ਉਨੀ ਉਹ ਕੋਹਾਂ ਦੂਰ ਹੈ ਜਿੰਨੀ ਕੋਹਾਂ ਦੂਰ ਉਹ ਪਹਿਲਾਂ ਸੀ। ਫਿਲਹਾਲ ਹਜੇ ਸਿਰਫ ਮੀਡੀਆ ਦੇ ਵਿੱਚ ਹਾਲੇ ਤਾਂ ਗੱਲਾਂ ਨੇ, ਕਿਸਾਨ ਏਕਾ ਕਰ ਰਹੇ ਨੇ, ਏਕਾ ਨਹੀਂ ਕਰ ਰਹੇ ਹੈਗੇ। ਅੱਜ ਵਾਲੀ ਮੀਟਿੰਗ ਵੀ ਤੁਸੀਂ ਮੈਂ ਤਾਂ ਆਪਣੇ ਸ਼ਬਦਾਂ ਦੇ ਵਿੱਚ ਕਹੂੰਗਾ ਕਿ ਜੇਕਰ ਏਕੇ ਵਾਲੀ ਤਰਫੋਂ ਸੋਚਿਆ ਜਾਵੇ ਤਾਂ ਇਹ ਮੀਟਿੰਗ ਵੀ ਬੇਸਿੱਟਾ ਰਹੀ ਹੈ, ਉਸ ਤਰੀਕੇ ਦੇ ਨਾਲ ਕੋਈ ਗੱਲਬਾਤ ਨਹੀਂ ਬਣੀ ਹੈਗੀ। ਕੇਂਦਰ ਸਰਕਾਰ ਵੀ ਆਪਣੇ ਵੱਲੋਂ ਹੱਥ ਖੜ੍ਹੇ ਨੇ, ਕੇਂਦਰ ਸਰਕਾਰ ਦੇ ਵੀ ਕਿਸਾਨ ਜਥੇਬੰਦੀਆਂ ਦੇ ਪਤਾ ਨਹੀਂ ਕਿਹੜੇ ਟੈਕਨੀਕਲ ਇਹੋ ਜਿਹੇ ਪੇਚ ਨੇ ਜਿਹੜੇ ਫਸੇ ਹੋਏ ਨੇ। ਜੇਕਰ ਤਾਂ ਤੁਸੀਂ ਏਕਾ ਕਰਨਾ, ਤੁਸੀਂ ਇਕੱਠੇ ਹੋ ਕੇ ਕੋਈ ਫੈਸਲਾ ਲਵੋ, ਡੱਲੇਵਾਲ ਜਿਹੜੇ ਮੌਤ ਦੇ ਮੂੰਹ 'ਚ ਜਾ ਰਹੇ ਨੇ ਉਹਨਾਂ ਨੂੰ ਬਚਾਓ। ਜੇਕਰ ਨਹੀਂ ਕੋਈ ਤੁਸੀਂ ਫੈਸਲਾ ਲੈਣਾ, ਤੁਸੀਂ ਵੀ ਆਪਣੇ ਕੇਂਦਰ ਸਰਕਾਰ ਵਾਂਗ ਹੱਥ ਖੜ੍ਹੇ ਕਰ ਦਿਓ। ਹਰ ਰੋਜ਼ ਇਹੋ ਜਿਹੀਆਂ ਗੱਲਾਂ ਕਰਨੀਆਂ ਕਿ ਮੀਟਿੰਗ ਕਰ ਰਹੇ ਹਾਂ, ਸਿੱਟਾ ਕੱਢ ਰਹੇ ਹਾਂ, ਫਲਾਣਾ ਕਰ ਰਹੇ ਹਾਂ, ਇਹਨਾਂ ਗੱਲਾਂ ਦੇ ਨਾਲ ਕਿਸਾਨੀ ਦਾ ਹੀ ਜਿਹੜਾ ਹੈਗਾ ਉਹ ਨੁਕਸਾਨ ਹੁੰਦਾ। ਅੱਜ ਵਾਲੀ ਮੀਟਿੰਗ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਕੋਈ ਕੁਛ ਖਾਸ ਹੈ ਜਿਹੜਾ ਉਹ ਨਿਕਲਿਆ ਹੋਵੇ। ਫਿਲਹਾਲ ਜਿਹੜੇ ਕਿਸਾਨਾਂ ਦੇ ਅਗਲੇ ਪ੍ਰੋਗਰਾਮ ਨੇ ਤੁਹਾਡੇ ਨਾਲ ਮੈਂ ਸਾਂਝੇ ਕਰ ਦੇਵਾਂ। 26 ਤਰੀਕ ਨੂੰ, 26 ਜਨਵਰੀ ਨੂੰ ਟਰੈਕਟਰ ਮਾਰਚ ਹੋਊਗਾ ਤੇ 20 ਜਨਵਰੀ ਨੂੰ ਵੀ ਕਿਸਾਨਾਂ ਨੇ ਆਪਣਾ ਪ੍ਰੋਗਰਾਮ ਰੱਖੇ ਹੋਏ ਨੇ ਥਾਂ ਥਾਂ, ਜਿਵੇਂ ਲੋਹੜੀ ਦੇ ਉੱਪਰ ਕਾਪੀਆਂ ਸਾੜੀਆਂ ਗਈਆਂ ਤੇ ਇਸ ਤੋਂ ਇਲਾਵਾ ਕਾਪੀਆਂ ਉਹਦੀਆਂ ਜਿਹੜਾ ਮੰਡੀਕਰਨ ਦਾ ਕਾਨੂੰਨ ਨਵੀਂ ਕੇਂਦਰੀ ਸਰਕਾਰ ਲੈ ਕੇ ਆਈ ਸੀ। 21 ਤਰੀਕ ਦਾ ਜਿਹੜਾ ਕਿਸਾਨਾਂ ਦਾ ਪ੍ਰੋਗਰਾਮ ਹੈ KMM ਦਾ, ਸ਼ੰਭੂ ਤੋਂ 101 ਦਾ ਜਿਹੜਾ ਜਥਾ ਉਹ ਦਿੱਲੀ ਵੱਲ ਜਾਊਗਾ, ਉੱਥੇ ਫਿਰ ਉਹ ਅੱਖਾਂ ਦੇ ਵਿੱਚ ਮਿਰਚਾਂ ਪਾਉਣਗੇ, ਉਸ ਤੋਂ ਬਾਅਦ ਉਹ ਬੰਬ ਸਿੱਟਣਗੇ ਜਿਹੜੇ ਉਹ ਅੱਥਰੂ ਗੈਸ ਦੇ ਗੋਲੇ ਹੁੰਦੇ ਨੇ, ਤੇ ਉਸ ਤੋਂ ਬਾਅਦ ਕਿਸਾਨ ਜ਼ਖਮੀ ਹੋ ਕੇ ਫਿਰ ਵਾਪਸ ਆ ਜਾਣੇ। ਕਿੰਨੇ ਕਿਸਾਨਾਂ ਦਾ ਜਾਨਾਂ ਚਲੀ ਗਈਆਂ, ਸ਼ੰਭੂ ਬਾਰਡਰ ਕਿੰਨੇ ਕਿਸਾਨਾਂ ਦੀ ਡੈਥ ਹੋ ਗਈ ਤੇ ਖਨੌਰੀ ਬਾਰਡਰ ਵੀ ਆਪਣੇ ਸਾਹਮਣੇ ਹੋਈ ਰਿਪੋਰਟਾਂ ਆਉਂਦੀਆਂ ਨੇ। ਤੇ ਜਿਹੜਾ SKM ਜਾਂ ਉਗਰਾਹਾਂ ਜਥੇਬੰਦੀ ਦੇ ਵੀ ਪਿਛਲੇ ਦਿਨੀ ਕਿੰਨੇ ਕਿਸਾਨ ਜਿਹੜੇ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਜਾਨ ਚਲੀ ਗਈ ਤੇ ਜ਼ਖਮੀ ਹੋ ਗਏ। ਸੋ ਬੜਾ ਸੀਰੀਅਸ ਮੈਟਰ ਹੈ ਕਿ ਇਹਨਾਂ ਗੱਲਾਂ ਨੂੰ ਸੀਰੀਅਸ ਤਰੀਕੇ ਨਾਲ ਲੈਣਾ ਚਾਹੀਦਾ। ਸੋ ਅੱਜ ਵਾਲੀ ਮੀਟਿੰਗ ਦੇ ਵਿੱਚ ਦੋਸਤੋ ਏਕਾ ਕਿਸਾਨਾਂ ਦਾ ਨਹੀਂ ਹੋਇਆ।